ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੀੜੀ ਪੀੜ ਦੇ ਵਿੱਚ ਇੱਕ ਖਬਰ ਮਿਲੀ ਆ ਕਿ ਉੱਥੇ 2000 ਤੋਂ ਲੈ ਕੇ 3000 ਦੇ ਵਿੱਚ ਜਿਹੜੇ ਸਿੱਖ ਫੈਮਲੀ ਦੇ ਵਿੱਚੋਂ ਜਿਹੜੇ ਕ੍ਰਿਸਚੀਅਨ ਜਿਹੜੇ ਤਬਦੀਲ ਹੋ ਗਏ ਨੇ ਕਾਫੀ ਫਿਕਰਮੰਦੀ ਵਾਲੀ ਗੱਲ ਆ ਤੇ ਇਸ ਦੇ ਬਾਰੇ ਵਿੱਚ ਸ੍ਰੀ ਕਾਲ ਤਖਤ ਸਾਹਿਬ ਤੇ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਰਿਪੋਰਟ ਜਿਹੜੀ ਆ ਉਹ ਮੰਗਵਾ ਲਈ ਹੈ ਸਾਡੇ ਮਿਸ਼ਨ ਤੋਂ ਸੋ ਇਹਦੇ ਵਿੱਚ ਇਹ ਗੱਲ ਦਿਖਾਈ ਦਿੱਤੀ ਆ ਈ ਜਿਹੜੇ ਜਿਹੜੇ ਪਰਿਵਾਰ ਨੇ ਉਹ ਪੀੜਿਤ ਪਰਿਵਾਰ ਜਿਹੜੇ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਬੜੀ ਦੇਰ ਪਹਿਲਾਂ ਇਹ ਗੱਲ ਕਹੀ ਗਈ ਕਿ ਤੁਹਾਨੂੰ 2 ਲੱਖ ਰੁਪਈਆ ਦਿੱਤਾ ਜਾਵੇਗਾ ਤੁਹਾਨੂੰ ਸਰਕਾਰੀ ਸਹੂਲਤਾਂ ਦਿੱਤੀਆਂ ਜਾਣਗੀਆਂ ਤੁਹਾਡੀ ਸਿਹ ਜਿਹੜੀ ਪੜ੍ਹਾਈ ਫ੍ਰੀ ਹੋਏਗੀ ਤੁਹਾਡੀਆਂ ਸਿਹਤ ਸਹੂਲਤਾਂ ਫ੍ਰੀ ਹੋਣਗੀਆਂ ਇਸ ਤਰ੍ਹਾਂ ਦੇ ਇੱਕ ਲਾਲਚ ਦਿੱਤੇ ਗਿਆ ਜਦੋਂ ਕਿ ਅਸੀਂ ਇਸ ਗੱਲ 'ਤੇ ਵਿਸ਼ਵਾਸ ਰੱਖਦੇ ਹਾਂ ਕਿ ਸਿੱਖ ਕੌਮ ਦੇ ਅੰਦਰ ਕੋਈ ਵੀ ਧਰਮ ਤਬਦੀਲੀ ਦਾ ਸਿਸਟਮ ਨਹੀਂ ਹੈਗਾ ਸਿੱਖ ਧਰਮ ਦੇ ਵਿੱਚ ਆਉਣ ਲਈ ਸਿੱਖ ਜਿਹੜੀਆਂ ਗੁਰੂ ਸਾਹਿਬ ਦੀਆਂ ਪਰੰਪਰਾਵਾਂ ਤੇ ਸਿਧਾਂਤਾਂ ਉਹਨਾਂ ਦੇ ਪਹਿਰਾ ਦੇਣਾ ਪੈਂਦਾ ਸੋ ਜਿੱਥੇ ਸ਼੍ਰੋਮਿਕ ਕਮੇਟੀ ਜਾਂ ਸਿੱਖ ਫਲਸਫਾ ਕਹਿੰਦਾ ਕਿ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਹੈ ਪਰ ਇੱਥੇ ਕਿਸੇ ਤਰ੍ਹਾਂ ਦੀ ਕੋਈ ਬੋਲੀ ਲਾ ਕੇ ਧਰਮ ਬਚਾਉਣ ਦੀ ਜਿਹੜੀ ਹੈ ਗੱਲ ਸਾਡੇ ਸਿੱਖ ਧਰਮ ਦੇ ਵਿੱਚ ਨਹੀਂ ਆਉਂਦੀ ਪਰ ਅਸੀਂ ਇਹ ਗੱਲ ਕਹਿ ਨਹੀਂ ਚਾਉਂਦੇ ਆ ਕਿ ਜਿਹੜੀ ਸਰਕਾਰ ਹੈ ਉਹ ਹੁਣ ਇਹ ਗੱਲ ਸਪਸ਼ਟ ਹੋ ਗਈ ਆ ਇਹ ਸਰਕਾਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਕਿਉਂਕਿ ਧਰਮ ਜਬਰੀ ਧਰਮ ਤਬਦੀਲ ਕਰਾਉਣ ਦੇ ਪਿੱਛੇ ਬਹੁਤ ਬਹੁਤ ਵੱਡਾ ਜਿਹੜਾ ਕਾਨੂੰਨ ਆ ਆਪਣੇ ਆਪ ਦੇ ਵਿੱਚ ਉਹ ਇੱਕ ਅਰਥ ਰੱਖਦਾ ਸੋ ਅਸੀਂ ਸ਼ਰੋਨੀ ਗੁਰਦੁਆਰਾ ਪਰੰਧ ਕਮੇਟੀ ਵੱਲੋਂ ਵੀ ਵਫਾਫ ਭੇਜ ਰਹੇ ਆ ਤੇ ਅਸੀਂ ਸਰਕਾਰ ਨੂੰ ਵੀ ਕਹਿ ਰਹੇ ਆ ਕਿ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਜਬਰੀ ਤੇ ਲਾਲਚ ਦੇ ਕੇ ਧਰਮ ਤਬਦੀਲ ਕਰਾਈ ਆ ਸੋ ਇਸ ਗੱਲ ਨੂੰ ਗੰਭੀਰਤਾ ਨਾਲ ਲੈਂਦੇ ਆ ਸ਼ਰੋਨੀ ਕਮੇਟੀ ਦਾ ਵਫਾਫ ਜਿਹੜਾ ਉਹ ਜਲਦੀ ਇਹ ਦੌਰਾ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੀੜੀਪੀਤ ਦੇ ਵਿੱਚ ਇੱਕ ਖਬਰ ਮਿਲੀ ਆ ਕਿ ਉੱਥੇ 2000 ਤੋਂ ਲੈ ਕੇ 3000 ਦੇ ਵਿੱਚ ਜਿਹੜੇ ਸਿੱਖ ਫੈਮਲੀ ਦੇ ਵਿੱਚੋਂ ਜਿਹੜੇ 크ਿਸਚੀਅਨ ਜਿਹੜੇ ਤਬਦੀਲ ਹੋਏ ਨੇ ਕਾਫੀ ਫਿਕਰਮੰਦੀ ਵਾਲੀ ਗੱਲ ਆ ਤੇ ਇਸ ਦੇ ਬਾਰੇ ਵਿੱਚ ਸ੍ਰੀ ਕਾਲ ਤਖਤ ਸਾਹਿਬ ਤੇ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਰਿਪੋਰਟ ਜਿਹੜੀ ਆ ਉਹ ਮੰਗਵਾ ਲਈ ਹੈ ਸਾਡੇ ਮਿਸ਼ਨ ਤੋਂ ਸੋ ਇਹਦੇ ਵਿੱਚ ਇਹ ਗੱਲ ਦਿਖਾਈ ਦਿੱਤੀ ਆ ਈ ਜਿਹੜੇ ਜਿਹੜੇ ਪਰਿਵਾਰ ਨੇ ਉਹ ਪੀੜਿਤ ਪਰਿਵਾਰ ਜਿਹੜੇ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਬੜੀ ਦੇਰ ਪਹਿਲਾਂ ਇਹ ਗੱਲ ਕਹੀ ਗਈ ਕਿ ਤੁਹਾਨੂੰ 2 ਲੱਖ ਰੁਪਈਆ ਦਿੱਤਾ ਜਾਵੇਗਾ ਤੁਹਾਨੂੰ ਸਰਕਾਰੀ ਸਹੂਤਾਵਾਂ ਦਿੱਤੀਆਂ ਜਾਣਗੀਆਂ ਤੁਹਾਡੀ ਸੇਹ ਜਿਹੜੀ ਪੜ੍ਹਾਈ ਫ੍ਰੀ ਹੋਏਗੀ ਤੁਹਾਡੀਆਂ ਸੇਹ ਸਹੂਤਾਵਾਂ ਫ੍ਰੀ ਹੋਣਗੀਆਂ ਇਸ ਤਰ੍ਹਾਂ ਦੇ ਇੱਕ ਲਾਲਚ ਦਿੱਤੇ ਗਿਆ ਜਦੋਂ ਕਿ ਅਸੀਂ ਇਸ ਗੱਲ 'ਤੇ ਵਿਸ਼ਵਾਸ ਰੱਖਦੇ ਆ ਕਿ ਸਿੱਖ ਕੌਮ ਦੇ ਅੰਦਰ ਕੋਈ ਵੀ ਧਰਮ ਤਬਦੀਲੀ ਦਾ ਸਿਸਟਮ ਨਹੀਂ ਹੈਗਾ ਸਿੱਖ ਧਰਮ ਦੇ ਵਿੱਚ ਆਉਣ ਲਈ ਸਿੱਖ ਜਿਹੜੀਆਂ ਗੁਰੂ ਸਾਹਿਬ ਦੀਆਂ ਪਰੰਪਰਾਵਾਂ ਤੇ ਸਿਧਾਂਤਾਂ ਉਹਨਾਂ ਦੇ ਪੈਰਾ ਦੇਣਾ ਪੈਂਦਾ ਸੋ ਜਿੱਥੇ ਸ਼੍ਰੋਮਿਕ ਕਮੇਟੀ ਜਾਂ ਸਿੱਖ ਫਲਸਫਾ ਕਹਿੰਦਾ ਕਿ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਹੈ ਪਰ ਇੱਥੇ ਕਿਸੇ ਤਰ੍ਹਾਂ ਦੀ ਕੋਈ ਬੋਲੀ ਲਾ ਕੇ ਧਰਮ ਬਚਾਉਣ ਦੀ ਜਿਹੜੀ ਹੈ ਗੱਲ ਸਾਡੇ ਸਿੱਖ ਧਰਮ ਦੇ ਵਿੱਚ ਨਹੀਂ ਆਉਂਦੀ ਪਰ ਅਸੀਂ ਇਹ ਗੱਲ ਕਹਿ ਨਹੀਂ ਕਿਉਂਦੇ ਆਂ ਕਿ ਜਿਹੜੀ ਸਰਕਾਰ ਹੈ ਉਹ ਹੁਣ ਇਹ ਗੱਲ ਸਪਸ਼ਟ ਹੋ ਗਈ ਆ ਕਿ ਸਰਕਾਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਕਿਉਂਕਿ ਧਰਮ ਜਬਰੀ ਧਰਮ ਤਬਦੀਲ ਕਰਾਉਣ ਦੇ ਪਿੱਛੇ ਬਹੁਤ ਬਹੁਤ ਵੱਡਾ ਜਿਹੜਾ ਕਾਨੂੰਨ ਆ ਆਪਣੇ ਆਪ ਦੇ ਵਿੱਚ ਉਹ ਇੱਕ ਅਰਥ ਰੱਖਦਾ ਸੋ ਅਸੀਂ ਸ਼ਰੋਨੀ ਗੁਰਦੁਆਰਾ ਪਰੰਧ ਕਮੇਟੀ ਵੱਲੋਂ ਵੀ ਵਫਾਫੇ ਭੇਜ ਰਹੇ ਆ ਤੇ ਅਸੀਂ ਸਰਕਾਰ ਨੂੰ ਵੀ ਕਹਿ ਰਹੇ ਆ ਕਿ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਜਬਰੀ ਤੇ ਲਾਲਚ ਦੇ ਕੇ ਤੁਹਾਨੂੰ ਤੋਂ ਵੀ ਕਰਾਈ ਆ ਸੋ ਇਸ ਗੱਲ ਨੂੰ ਗੰਭੀਰਤਾ ਨਾਲ ਲੈਂਦੇ ਆ ਸ਼ਰੋਨੀ ਕਮੇਟੀ ਦਾ ਵਫਾਫੇ ਜਿਹੜਾ ਉਹ ਜਲਦੀ ਇਹ ਦੌਰਾ ਕਰੇਗਾ